ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰਹੀਮਾਬਾਦ ਤੋਂ ਸਮੂਹ ਨਗਰ ਆਪਣੇ ਨਿਵਾਸੀ ਆਪਾਂ ਖੜ੍ਹੇ ਆਂ ਆਪਾਂ ਡਰੇਨ ਦੇ ਲਾਗੇ। ਆਏ ਸਾਲ ਹੀ ਸਾਨੂੰ ਜਿਹੜੀ ਆ ਡਰੇਨ ਆ, ਇਹ ਮਤਲਬ ਪਾਣੀ ਦੀ ਲਪੇਟ 'ਚ ਲੈ ਲੈਂਦੀ ਆ। ਘੱਟੋ ਘੱਟ 500-500, 600 ਕਿੱਲਾ ਜਿਹੜਾ ਆਏ ਸਾਲ ਸਾਡਾ ਖਰਾਬ ਹੁੰਦਾ ਵਾ। ਤੇ ਐਤਕੀਂ ਤੇ ਕੁਦਰਤੀ ਜਿਹੜੀ ਆਫਤ ਆਈ ਆ ਹੜ੍ਹ ਦੀ, ਤੁਹਾਨੂੰ ਪਤਾ ਹੀ ਆ ਵੀ ਸਾਰੇ ਜਿਹੜੀ ਮਤਲਬ ਲਪੇਟ 'ਚ ਆਏ ਨੇ। ਪਰ ਇਹਦੇ ਕਾਰਨ ਮੇਨ ਡਰੇਨ ਕਰਕੇ ਜਿਹੜੀ ਦਰਾਂਗਲੇ ਤੋਂ ਐ ਨੂੰ ਕਲਾਨੌਰ ਤੋਂ ਹੁੰਦੀ ਹੁੰਦੀ ਆ, ਆਪਣੇ ਸਾਡੇ ਪਿੰਡਾਂ ਤੋਂ ਨਬੀ ਨਗਰ, ਰਸੀਕੇ, ਇਹਨਾਂ ਸਾਰਾ ਜਿਹੜਾ ਮਤਲਬ ਏਰੀਆ ਸਾਰਾ ਖਤਮ ਕੀਤਾ ਵਾ। ਤੇ ਆ ਵੇਖ ਹੀ ਸਕਦੇ ਹੋ ਤੁਸੀਂ ਝੋਨਿਆਂ ਦੇ ਹਾਲ। ਸਾਡੇ ਪਿੰਡ ਦਾ ਰਹੀਮਾਬਾਦ ਦੇ ਘੱਟੋ ਘੱਟ 1200, 1300 ਜਿਹੜਾ ਕਿੱਲਾ ਵਾ ਬਿਲਕੁਲ ਖਤਮ ਹੋ ਗਿਆ। ਤੇ ਅਸੀਂ ਆਸ ਕਰਦੇ ਹਾਂ ਸਰਕਾਰ ਕੋਲੋਂ ਵੀ ਇਹ ਜਿਹੜੀ ਡਰੇਨ ਆ, ਇਹ ਜਲਦ ਤੋਂ ਜਲਦ ਮਤਲਬ ਸਾਫ਼ ਕਰਾਈ ਜਾਵੇ। ਜਿੱਦਾਂ ਕਿ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਮਤਲਬ ਵਿਧਾਨ ਸਭਾ 'ਚ ਗੱਲ ਰੱਖੀ ਹੋਈ ਸੀਗੀ ਵੀ ਮਤਲਬ ਸੱਕੀ ਨਾਲੇ ਜਿਹੜੇ ਨੇ ਸਾਫ਼ ਜਿਹੜੇ ਕੀਤੇ ਜਾਣ, ਤਾਂ ਜੋ ਜੇ ਕੀਤੇ ਹੁੰਦੇ ਆ ਨੁਕਸਾਨ ਜਿਹੜਾ ਸੀ, ਨੁਕਸਾਨ ਤੇ ਚਲੋ ਹੋਣਾ ਸੀ ਪਰ ਘੱਟ ਹੋਣਾ ਸੀ। ਇੰਨਾ ਨੁਕਸਾਨ ਨਹੀਂ ਹੋਣਾ, ਪਰ ਪਾਣੀ ਜਿਹੜਾ ਸੀ ਮਤਲਬ ਕਿ ਉਹਨੇ ਖਿੱਚ ਜਾਣਾ ਸੀ ਪਾਣੀ। ਘੱਟੋ ਘੱਟ ਇੱਥੇ 10 ਦਿਨ ਪਾਣੀ ਜਿਹੜਾ ਜੀ ਇੱਥੇ ਮੈਨੂੰ ਮੇਰਾ 5-5, 6-6 ਫੁੱਟ ਖੜ੍ਹਾ ਰਿਹਾ। 15 ਦਿਨ ਦੀ ਜ਼ਿਆਦਾ ਸਗੋਂ ਜਿਹੜੇ ਆਹ ਤੇ ਹੈਗੇ ਨੇ, ਇਹਨਾਂ ਦਾ ਵੇਖੋ ਹੁਣ ਕਰਨਾ ਕੀ, ਨਾ ਕੋਈ ਦਾਣਾ ਏ ਇਹਨਾਂ ਨੂੰ। ਹੁਣ ਕਣਕ ਬੀਜਣ ਲੱਗਿਆਂ ਵੀ ਜਿਹੜਾ ਵਾ ਜ਼ਿਮੀਂਦਾਰ ਨੂੰ ਬੜਾ
ਪਰਾਲੀ ਕੱਢਿਆਂ ਬੜਾ ਖਰਚਾ ਚੱਲਦਾ ਉੱਤੇ ਜੀ।
ਤੇ ਅਸੀਂ ਇਹੀ ਮੰਗ ਰੱਖਦੇ ਹਾਂ ਸਰਕਾਰ ਅਗਾੜੀ ਵੀ ਜਿਹੜੀ ਮਤਲਬ ਗਿਰਦੌਰੀਆਂ ਹੋਣ, ਜਲਦ ਤੋਂ ਜਲਦ ਜਿਹੜਾ ਵਾ ਮਤਲਬ ਇਹਨਾਂ ਦੇ ਖਾਤਿਆਂ 'ਚ ਜਿਹੜੇ ਪੈਸੇ ਪਾਏ ਜਾਣ ਕਿ ਕਣਕ ਬੀਜ ਸਕਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਗੁਰਾਇਆ, ਪਿੰਡ ਰਹੀਮਾਬਾਦ। ਮਸਲਾ ਵੇਖੋ ਜੀ, ਇਹ ਜਿਹੜਾ ਹੜ੍ਹ ਦੇ ਪਾਣੀ ਨੇ ਨੁਕਸਾਨ ਕੀਤਾ ਬਹੁਤ ਜ਼ਿਆਦਾ ਫਸਲਾਂ ਦਾ, ਤੇ ਅੱਜ ਸਾਡੇ ਪਟਵਾਰੀ ਸਾਹਿਬ ਤੇ ਐਗਰੀਕਲਚਰ ਡਿਪਾਰਟਮੈਂਟ ਦੇ ਜਿਹੜੇ ਅਫਸਰ ਨੇ, ਉਹ ਆ ਕੇ ਤੇ ਜਿਹੜੇ ਫਸਲਾਂ ਦਾ ਨਿਰੀਖਣ ਕਰ ਲਿਆ ਵੀ ਕਿੰਨਾ ਕਿੰਨਾ ਨੁਕਸਾਨ ਜਿਹੜਾ ਜ਼ਿਮੀਂਦਾਰਾਂ ਦਾ ਹੋਇਆ, ਉਹਦੇ ਸਬੰਧ ਦੇ ਵਿੱਚ ਸਾਰੇ ਅੱਜ ਇਕੱਠੇ ਹੋਏ ਆ। ਲਗਭਗ ਜੀ 100 ਦੇ ਵਿੱਚੋਂ 80% ਜਿਹੜੀ ਫਸਲ ਹੈ ਉਹ ਬਿਲਕੁਲ ਜਿਹੜੀ ਬਰਬਾਦ ਹੋ ਚੁੱਕੀ ਹੈ। ਪਾਣੀ ਘੱਟੋ ਘੱਟ 12-13 ਦਿਨ ਜਿਹੜਾ ਪਾਣੀ ਦੇ ਵਿੱਚ ਉਹ ਡੁੱਬੀ ਰਹੀ ਹੈ, ਤੇ ਜਿਹਦੇ ਕਰਕੇ ਜਿਹੜੀ ਕੋਈ ਨਿਸਰੀ ਸੀ ਉਹ ਵੀ ਖਰਾਬ ਹੋ ਗਈ ਹੈ ਬਿਲਕੁਲ, ਤੇ ਜਿਹੜਾ ਕੋਈ ਨਿਸਰਨ ਵਾਲੀ ਸੀ ਉਹ ਤੇ ਬਿਲਕੁਲ ਹੀ ਹੱਥ ਖੜ੍ਹੇ ਕਰ ਗਈ ਹੈ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ। ਪ੍ਰਸ਼ਾਸਨ ਅਧਿਕਾਰੀ ਆਪਣੇ ਲੈਵਲ ਦੇ ਉੱਤੇ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ, ਤਹਿਸੀਲਦਾਰਾਂ ਵੱਲੋਂ ਵੀ, ਐਸਡੀਐਮ ਵੱਲੋਂ ਵੀ, ਬੀਡੀਪੀਓ ਦਫ਼ਤਰ ਵੱਲੋਂ ਵੀ, ਸਾਰੇ ਪ੍ਰਸ਼ਾਸਨ ਜਿੱਦਣ ਦਾ ਹੜ੍ਹ ਆਇਆ ਉਦਣ ਦਾ ਹੀ ਵੇਖੋ ਸਾਰਾ ਡਟਿਆ ਪਿਆ। ਸਾਡੀ ਜੀ ਨੀਅਰ ਅਬਾਊਟ 1200-1300 ਕਿੱਲੇ ਦੇ ਲਾਗੇ ਜਿਹੜੀ ਇਹ ਫਸਲ ਬਰਬਾਦ ਹੋ ਗਈ ਹੈ।